ਫਤਿਹ ਦੀ ਸਾਂਝ ਆਪਸ ਵਿੱਚ ਪਾ ਕੇ ਆਪਾਂ ਸ਼ਬਦ ਵਿਚਾਰ ਨੂੰ ਆਰੰਭ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਹਿੱਸੇ ਵਿੱਚ ਆਪ ਜੀ 38 ਨੰਬਰ ਸ਼ਬਦ ਤੱਕ ਵਿਚਾਰ ਨੂੰ ਸਰਵਣ ਕਰਕੇ ਆਏ ਹੋ। ਇਸ ਹਿੱਸੇ ਵਿੱਚ ਆਪਾਂ 39 ਨੰਬਰ ਸ਼ਬਦ ਦੀ ਵਿਚਾਰ ਕਰਾਂਗੇ। ਜਿਵੇਂ ਕਿ ਪਿਛਲੇ ਹਿੱਸੇ ਵਿੱਚ ਆਪਾਂ ਗੱਲ ਕੀਤੀ ਸੀ ਬਈ 39 ਅਤੇ 40 ਇਹ ਦੋਵੇਂ ਸ਼ਬਦ ਇੱਕੋ ਹੀ ਮਜਮੂਨ ਵਾਲੇ ਹਨ, ਭਾਵ ਵਾਲੇ ਹਨ, ਅਰਥਾਂ ਵਾਲੇ ਹਨ, ਇਸ ਲਈ ਇਹਨਾਂ ਨੂੰ ਇਕੱਠਿਆਂ ਹੀ ਸਾਂਝਿਆ ਕੀਤਾ ਜਾਵੇ ਤਾਂ ਬਿਹਤਰ ਰਹੇਗਾ। ਸੋ ਆਓ ਪਹਿਲਾਂ ਆਪਾਂ 39 ਨੰਬਰ ਸ਼ਬਦ ਦਾ ਪਾਠ ਕਰਦੇ ਹਾਂ, ਉਚਾਰਨ ਤੇ ਵਿਸ਼ਰਾਮਾਂ ਦੀ ਗੱਲ ਕਰਦੇ ਹਾਂ, ਫਿਰ ਆਪਾਂ ਉਸ ਨੂੰ ਸਮਝਾਂਗੇ ਤੇ ਬਾਅਦ ਵਿੱਚ ਆਪਾਂ 40 ਨੰਬਰ ਸ਼ਬਦ ਦੀ ਵਿਚਾਰ ਕਰਾਂਗੇ। ਬਿਲਾਵਲ ਮਹਲਾ ਨਾਵਾਂ। ਹਰਿ ਕੇ ਨਾਮ ਬਿਨਾ ਦੁਖ ਪਾਵੈ, ਭਗਤ ਬਿਨਾ ਸਹਸਾ ਨਹੀਂ ਚੂਕੈ, ਗੁਰ ਇਹ ਭੇਦ ਬਤਾਵੈ। ਰਹਾਉ। ਕਹਾਂ ਭਇਓ ਤੀਰਥ ਬ੍ਰਤ ਕੀਏ, RAM ਸ਼ਰਨ ਨਹੀਂ ਆਵੈ, ਜੋਗ ਜਗ ਨਿਹਪਲ ਤਿਹ ਮਾਨੋ, ਜੋ ਪ੍ਰਭ ਜਸ ਵਿਸਰਾਵੈ। ਮਾਨ ਮੋਹ ਦੋਨੋਂ ਕੋ ਪਰਹਰਿ ਗੋਬਿੰਦ ਕੇ ਗੁਣ ਗਾਵੈ, ਕਹੋ ਨਾਨਕ ਇਹ ਬਿਧ ਕੋ ਪ੍ਰਾਨੀ ਜੀਵਨ ਮੁਕਤ ਕਹਾਵੈ। ਇਹ 39 ਨੰਬਰ ਸ਼ਬਦ ਹੈ। ਬਿਲਾਵਲ ਰਾਗ ਵਿੱਚ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਅੰਦਰ ਇਹ ਦੂਸਰਾ ਸ਼ਬਦ ਹੈ। ਸ਼ਬਦ ਲੜੀ ਵਿੱਚ ਇਸ ਦੀ ਸੰਖਿਆ 39 ਹੈ, 39। ਸੋ ਇਸ ਸ਼ਬਦ ਵਿੱਚੋਂ ਗੁਰੂ ਤੇਗ ਬਹਾਦਰ ਜੀ ਜੋ ਸਾਨੂੰ ਦੱਸਦੇ ਨੇ ਆਪਾਂ ਸਮਝਦੇ ਹਾਂ। ਪਹਿਲਾਂ ਵਿਸ਼ਰਾਮਾਂ ਦੀ ਗੱਲ ਕਰੀਏ। ਹਰਿ ਕੇ ਨਾਮ ਬਿਨਾ ਦੁੱਖ ਪਾਵੈ, ਬਿਨਾ ਉੱਪਰ ਆਪਾਂ ਵਿਸ਼ਰਾਮ ਦੇਵਾਂਗੇ। ਭਗਤ ਬਿਨਾ ਸਹਸਾ ਨਹ ਚੂਕੈ, ਭਗਤ ਬਿਨਾ ਸਹਸਾ ਨਹ ਚੂਕੈ, ਚੂਕੈ ਤੇ ਵਿਸ਼ਰਾਮ ਦੇਵਾਂਗੇ। ਗੁਰ ਇਹ ਭੇਦ ਬਤਾਵੈ, ਗੁਰ ਇਹੋ ਭੇਦ ਨਹੀਂ ਪੜਾਂਗੇ ਆਪਾਂ। ਗੁਰ ਇਹ ਭੇਦ, ਇਹ ਸ਼ਬਦ ਇੱਕ ਵਚਨ ਪੁਲਿੰਗ ਹੈ, ਇਸ ਲਈ ਹਾਹੇ ਨੂੰ ਔਂਕੜ ਹੈ, ਕਿਉਂਕਿ ਜੇ ਹਾਹੇ ਨੂੰ ਔਂਕੜ ਦਾ ਉਚਾਰਨ ਕਰਾਂਗੇ ਆਪਾਂ ਇਹੋ, ਫਿਰ ਭੇਦ ਦੇ ਦੱਦੇ ਨੂੰ ਔਂਕੜ ਲੱਗਿਆ ਹੋਇਆ ਉਹ ਵੀ ਪੜ੍ਹਨਾ ਪਏਗਾ ਭੇਦੋ। ਫਿਰ ਆਪਾਂ ਨੂੰ ਇਦਾਂ ਪੜ੍ਹਨਾ ਪਏਗਾ, ਗੁਰ ਦੇ ਰਾਰੇ ਨੂੰ ਵੀ ਔਂਕੜ ਹੈ, ਗੁਰੋ ਇਹੋ ਭੇਦੋ ਬਤਾਵੈ। ਪਰ ਐਵੇਂ ਆਪਾਂ ਨਹੀਂ ਪੜ੍ਹਦੇ ਹਾਂ, ਗੁਰ ਦੇ ਰਾਰੇ ਨੂੰ ਔਂਕੜ ਨਹੀਂ ਪੜ੍ਹਦੇ ਹਾਂ, ਭੇਦ ਦੇ ਦੱਦੇ ਨੂੰ ਔਂਕੜ ਨਹੀਂ ਪੜ੍ਹਦੇ ਹਾਂ, ਇਹ ਦੇ ਹਾਹੇ ਨੂੰ ਔਂਕੜ ਵਧੇਰੇ ਕਰਕੇ ਪਾਠੀ ਜੋ ਪਾਠ ਕਰਨ ਵਾਲੇ ਹਨ ਉਹ ਪੜ੍ਹ ਜਾਂਦੇ ਹਨ, ਜੋ ਕਿ ਉਹਨਾਂ ਦੀ ਬਹੁਤ ਵੱਡੀ ਉਕਾਈ ਹੈ। ਨਾਮ ਰੂਪ ਦੇ ਵਿੱਚ ਹਾਹੇ ਨੂੰ ਔਂਕੜ ਕਦੀ ਵੀ ਉਚਾਰਨ ਨਹੀਂ ਹੁੰਦਾ, ਪਰ ਕਿਰਿਆ ਰੂਪ ਦੇ ਵਿੱਚ ਹਾਹੇ ਨੂੰ ਔਂਕੜ ਆਪਣਾ ਉਚਾਰਨ ਰੱਖਦਾ ਹੁੰਦਾ ਹੈ। ਇਹ ਆਪ ਜੀ ਨੇ ਚੇਤਾ ਰੱਖਣਾ। ਕਿਰਿਆ ਰੂਪ ਦੇ ਵਿੱਚ ਜਿੱਥੇ ਹਾਹੇ ਨੂੰ ਔਂਕੜ ਆਵੇ, ਜਿੱਦਾਂ ਚੱਚਾ ਲੱਲਾ ਹਾਹੇ ਔਂਕੜ, ਕੱਕਾ ਰਾਰਾ ਹਾਹੇ ਔਂਕੜ, ਜੱਜੇ ਕੰਨਾ ਵਾਵਾ ਹਾਹੇ ਔਂਕੜ, ਇਹ ਕਿਰਿਆਵੀ ਸ਼ਬਦ ਨੇ। ਜਾਵੋ, ਕਰੋ, ਲਾਵੋ, ਹੈ ਨਾ, ਇਹ ਇਤਿਆਦਿਕ ਇਹ ਜਿਹੜੇ ਕਿਰਿਆਵੀ ਸ਼ਬਦ ਨੇ, ਇਹਨਾਂ ਦਾ ਹਾਹੇ ਨੂੰ ਔਂਕੜ ਹੋੜੇ ਰੂਪ ਦੇ ਵਿੱਚ ਉਚਾਰਨ ਦੇਵੇਗਾ ਪਹਿਲੇ ਅੱਖਰ ਦੇ ਉੱਪਰ, ਪਰ ਨਾਮ ਰੂਪ ਦੇ ਵਿੱਚ ਹਾਹੇ ਨੂੰ ਔਂਕੜ ਦਾ ਉਚਾਰਨ ਨਹੀਂ ਹੁੰਦਾ ਹੈ। ਗੁਰ ਇਹ ਭੇਦ ਬਤਾਵੈ, ਕਹਾਂ ਭਇਓ ਤੀਰਥ ਬ੍ਰਤ ਕੀਏ, ਇੱਥੇ ਵਿਸ਼ਰਾਮ ਦੇਵਾਂਗੇ ਆਪਾਂ। RAM ਸ਼ਰਨ ਨਹੀਂ ਆਵੈ, ਜੋਗ ਜਗ ਨਿਹਫਲ ਤਿਹ ਮਾਨੋ, ਇੱਥੇ ਵਿਸ਼ਰਾਮ ਦੇਵਾਂਗੇ, ਜੋ ਪ੍ਰਭ ਜਸ ਬਿਸਰਾਵੈ। ਮਾਨ ਮੋਹ ਦੋਨੋਂ ਕਉ ਪਰਹਰ, ਇੱਥੇ ਵਿਸ਼ਰਾਮ ਦੇਵਾਂਗੇ, ਗੋਬਿੰਦ ਕੇ ਗੁਣ ਗਾਵੈ। ਕਹੋ ਨਾਨਕ ਇਹ ਬਿਧ ਕੋ ਪ੍ਰਾਨੀ, ਕਹੋ ਨਾਨਕ, ਨਾਨਕ ਉੱਪਰ ਵਿਸ਼ਰਾਮ ਦੇਵਾਂਗੇ, ਇਹ ਬਿਧ ਕੋ ਪ੍ਰਾਨੀ, ਪ੍ਰਾਨੀ ਤੇ ਵਿਸ਼ਰਾਮ ਦੇਵਾਂਗੇ, ਜੀਵਨ ਮੁਕਤ ਕਹਾਵੈ। ਇਦਾਂ ਇਸ ਸ਼ਬਦ ਦਾ ਪਾਠ ਕਰਨਾ ਹੈ। ਸੋ ਆਪਾਂ ਸਮਝਦੇ ਹਾਂ ਸ਼ਬਦ ਵਿੱਚ ਗੁਰੂ ਤੇਗ ਬਹਾਦਰ ਜੀ ਆਪਾਂ ਨੂੰ ਕੀ ਦੱਸਦੇ ਹੈ। ਹਰ ਕੇ ਨਾਮ ਬਿਨਾਂ ਦੁੱਖ ਪਾਵੈ। ਗੁਰੂ ਤੇਗ ਬਹਾਦਰ ਕਹਿਣ ਲੱਗੇ ਪਰਮੇਸ਼ਰ ਦੇ ਨਾਮ ਤੋਂ ਬਿਨਾਂ ਮਨੁੱਖ ਜ਼ਿੰਦਗੀ ਵਿੱਚ ਦੁਖੀ ਹੁੰਦਾ ਆ। ਹੁਣ ਨਾਮ ਦੀ ਗੱਲ ਆਪਾਂ ਇਸ ਐਪੀਸੋਡ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਹਾਂ। ਪਿਛਲੇ ਜਿੰਨੇ ਹਿੱਸੇ ਆਪਾਂ ਵਿਚਾਰੇ ਨੇ, ਉਹਨਾਂ ਸਾਰੇ ਹਿੱਸਿਆਂ ਦੇ ਵਿੱਚ ਆਪਾਂ ਨਾਮ ਦੀ ਗੱਲ ਕੀਤੀ ਆ। ਉਹਨਾਂ ਸਾਰੇ ਹਿੱਸਿਆਂ ਦੇ ਵਿੱਚ ਆਪਾਂ ਪਰਮੇਸ਼ਰ ਦੇ ਪਿਆਰ ਦੀ ਗੱਲ ਕੀਤੀ ਆ, ਰੱਬ ਦੀ ਸਰਵ ਵਿਆਪਕਤਾ ਦੀ ਗੱਲ ਕੀਤੀ ਆ। ਮੈਨੂੰ ਲੱਗਦਾ ਵੀ ਇਹਨੂੰ ਵਧੇਰੇ ਐਕਸਪਲੇਨ ਕਰਨ ਦੀ ਲੋੜ ਨਹੀਂ ਆ। ਸਰਵ ਵਿਆਪਕ ਈਸ਼ਵਰ, ਉਸ ਦੀ ਹੋਂਦ ਵਿੱਚ ਵਿਸ਼ਵਾਸ ਰੱਖਣਾ ਤੇ ਹਾਜ਼ਰ ਨਾਜ਼ਰ ਉਸ ਨੂੰ ਜਾਣਨਾ, ਇਹ ਹੈ ਨਾਮ ਦੇ ਨਾਲ ਜੁੜਨਾ। ਤੇ ਹਰ ਕੇ ਨਾਮ ਬਿਨਾ, ਇਸ ਨਾਮ ਤੋਂ ਬਿਨਾ ਦੁੱਖ ਪਾਵੈ, ਮਨੁੱਖ ਦੁੱਖ ਪਾਉਂਦਾ ਆ। ਦੁੱਖ ਕਿ ਕਿਹੜਾ ਪਾਉਂਦਾ ਹੈ? ਸਰੀਰਕ ਦੁੱਖ ਨਹੀਂ, ਉਹ ਦੁੱਖ ਹੈ ਮਨ ਦਾ ਦੁੱਖ। ਕਿਉਂਕਿ ਮਨ ਮੰਨ ਕੇ ਬੈਠਾ ਹੁੰਦਾ ਕਈ ਖਿਆਲਾਂ ਨੂੰ, ਤੇ ਜਦੋਂ ਉਹਦੇ ਖਿਆਲ ਹਕੀਕਤ ਵਿੱਚ ਨਹੀਂ ਬਦਲਦੇ ਹੁੰਦੇ ਫਿਰ ਉਹ ਦੁੱਖ ਪਾਉਂਦਾ ਆ, ਉੱਥੇ ਦੁਖੀ ਹੁੰਦਾ ਆ, ਹਨਾ। ਮੰਨ ਲਓ ਇੱਕ ਬੱਚੇ ਨੇ ਜਿੰਨੀ ਕੁ ਮਿਹਨਤ ਕੀਤੀ, ਸਟੱਡੀ ਕੀਤੀ ਤੇ ਪੇਪਰ ਦਿੱਤਾ, ਤੇ ਫਿਰ ਉਹ ਆਸ ਲਾ ਕੇ, ਉਮੀਦ ਲਾ ਕੇ ਬੈਠਿਆ ਵੀ ਮੈਂ ਪ੍ਰਥਮ ਆਉਣਾ ਆ ਸਟੇਟ ਵਿੱਚੋਂ, ਆਪਣੇ ਜਿਹੜੀ ਹੈ ਕੰਟਰੀ ਵਿੱਚੋਂ, ਤੇ ਮੁੜ ਕੇ ਉਹ ਵਿਚਾਰਾ ਹੁੰਦਾ ਪੂਰੇ ਪੂਰੇ ਨੰਬਰਾਂ ਤੇ ਪਾਸ। ਹੁਣ ਫਿਰ ਉਹ ਤੇ ਦੁਖੀ ਹੋਏਗਾ ਨਾ ਬਈ ਉਮੀਦ ਮੇਰੀ ਕੋਈ ਹੋਰ ਸੀ ਤੇ ਪ੍ਰਾਪਤੀ ਮੈਨੂੰ ਕੋਈ ਹੋਰ ਹੋਈ ਆ। ਹੁਣ ਉੱਥੇ ਅਸੀਂ ਇਹ ਵੇਖਣਾ ਹੁੰਦਾ ਵੀ ਅਸੀਂ ਡਿਜ਼ਰਵ ਕੀ ਕਰਦੇ ਹਾਂ, ਕਿੰਨੇ ਜੋਗੇ ਅਸੀਂ ਹਾਂ, ਠੀਕ ਹੈ। ਜਿੰਨੇ ਜੋਗੇ ਹਾਂ ਉਨੀ ਅਸੀਂ ਆਪਣੇ ਆਪ ਤੋਂ ਉਮੀਦ ਰੱਖੀਏ, ਆਪਣੇ ਆਪ ਤੋਂ ਆਸ ਰੱਖੀਏ। ਪਰਮੇਸ਼ਰ ਵਾਹਿਗੁਰੂ ਜੀ ਸਾਡੇ ਆਪਣੇ ਅੰਦਰ ਬੈਠੇ ਹੋਏ ਨੇ। ਜੇ ਅਸੀਂ ਉਹਨਾਂ ਨੂੰ ਭੁਲਾ ਦਿੱਤਾ ਤੇ ਉਮੀਦਾਂ ਅਸੀਂ ਰੱਖ ਲਈਆਂ ਹੋਰਾਂ ਤੇ, ਆਸਾਂ ਅਸੀਂ ਰੱਖ ਲਈਆਂ ਹੋਰਾਂ ਤੇ, ਫਿਰ ਸਾਨੂੰ ਦੁੱਖ ਹੀ ਦੁੱਖ ਪ੍ਰਾਪਤ ਹੋਣਾ ਹੈ। ਕਿਉਂਕਿ 100% ਦੂਜੇ ਲੋਕ ਸਾਡੀ ਉਮੀਦ ਤੇ ਕਦੀ ਖਰੇ ਨਹੀਂ ਉਤਰਦੇ ਹੁੰਦੇ। ਕਦੀ ਕਦਾਈ ਉਤਰ ਵੀ ਜਾਂਦੇ ਆ, ਪਰ 100% ਉਹ ਖਰੇ ਨਹੀਂ ਉਤਰਦੇ ਹੁੰਦੇ। ਉਹਨਾਂ ਦੀਆਂ ਵੀ ਆਪਣੀਆਂ ਜ਼ਰੂਰਤਾਂ ਹੁੰਦੀਆਂ। ਸਾਰੀ ਉਮਰ ਕੋਈ ਸਾਡੀਆਂ ਜ਼ਰੂਰਤਾਂ ਪੂਰੀਆਂ ਕਰਨ ਵਾਸਤੇ ਨਹੀਂ ਬੈਠਾ ਹੁੰਦਾ, ਹਰ ਇੱਕ ਦੀ ਆਪੋ ਆਪਣੀ ਜ਼ਰੂਰਤ ਹੋਇਆ ਕਰਦੀ ਹੁੰਦੀ ਹੈ। ਇਸ ਲਈ ਸਾਨੂੰ ਸੈਲਫ ਡਿਪੈਂਡੈਂਟ ਹੋਣਾ ਪੈਂਦਾ ਹੁੰਦਾ ਆ। ਤੇ ਜਦੋਂ ਅਸੀਂ ਸੈਲਫ ਡਿਪੈਂਡੈਂਟ ਹੋ ਜਾਂਦੇ ਹੁੰਦੇ ਆ ਤੇ ਦੂਸਰੇ ਤੋਂ ਅਸੀਂ ਆਸ ਤੇ ਉਮੀਦ ਛੱਡ ਦਿੰਦੇ ਆ, ਜਿਸ ਨੂੰ ਗੁਰੂ ਸਾਹਿਬ ਨੇ ਬਾਣੀ ਵਿੱਚ ਇੱਦਾਂ ਆਖਿਆ ਬਈ ਲਾਹ ਬਿਡਾਣੀ ਆਸ, ਦੂਸਰਿਆਂ ਤੋਂ ਉਮੀਦ ਤੇ ਆਸ ਰੱਖਣੀ ਇਹ ਤੂੰ ਛੱਡ ਦੇ। ਇਹਦਾ ਅਰਥ ਇਹ ਆ ਕਿ ਤੂੰ ਆਪਣੇ ਆਪ ਨੂੰ ਇੰਨਾ ਕੁ ਪ੍ਰਿਪੇਅਰ ਕਰ ਲੈ ਕਿ ਤੈਨੂੰ ਹੋਰਨਾਂ ਤੋਂ ਉਮੀਦ ਰੱਖਣ ਦੀ ਲੋੜ ਨਾ ਪਵੇ। ਹਾਂ, ਤੂੰ ਚਾਹੁੰਦਾ ਜ਼ਰੂਰ ਹੋਵੇਂ ਬਈ ਮੇਰੇ ਬੱਚੇ ਇਸ ਪਾਸੇ ਜਾਣ, ਜੇ ਨਹੀਂ ਵੀ ਜਾਂਦੇ ਤਾਂ ਤੂੰ ਦੁਖੀ ਨਾ ਹੋਵੇਂ।
ਤੂੰ ਉਦਾਸ ਨਾ ਹੋਵੇਂ। ਗੁਰੂ ਨਾਨਕ ਮਹਾਰਾਜ ਜ਼ਰੂਰ ਚਾਹੁੰਦੇ ਹੋਣਗੇ ਵੀ ਉਹਨਾਂ ਦੇ ਮਿਸ਼ਨ ਨੂੰ ਉਹਨਾਂ ਦੀ ਸੰਤਾਨ ਅੱਗੇ ਤੋਰੇ, ਪਰ ਨਹੀਂ, ਲਹਿਣਾ ਜਿਹਨੂੰ ਚੁਣਨਾ ਪਿਆ ਤਾਂ ਉੱਥੇ ਗੁਰੂ ਨਾਨਕ ਸਾਹਿਬ ਕੋਈ ਦੁਖੀ ਨਹੀਂ ਹੈ, ਕੋਈ ਉਹਨਾਂ ਨੂੰ ਉੱਥੇ ਦੁੱਖ ਨਹੀਂ ਹੈ। ਉਹ ਖੁਸ਼ੀ-ਖੁਸ਼ੀ ਲਹਿਣਾ ਜੀ ਨੂੰ ਆਪਣਾ ਮਿਸ਼ਨ ਸੌਂਪ ਦਿੰਦੇ ਆ, ਕਿਉਂਕਿ ਗੱਲ ਇਹ ਆ ਵੀ ਉਹ ਮਿਸ਼ਨ ਅੱਗੇ ਚੱਲੇ। ਸੋ ਐਵੇਂ ਸਾਧ ਸੰਗਤ ਆਪਣੀ ਜਿਹੜੀ ਹੈਗੀ ਆ ਮਨ ਦਾ ਸੁੱਖ ਤੇ ਮਨ ਦਾ ਦੁੱਖ, ਇਹ ਉਦੋਂ ਹੁੰਦਾ ਆ ਜਦੋਂ ਅਸੀਂ ਲੋੜ ਤੋਂ ਵੱਧ ਉਮੀਦਾਂ ਪਾਲ ਕੇ ਬੈਠ ਜਾਂਦੇ ਹੁੰਦੇ ਆ। ਪਰ ਜਦੋਂ ਅਸੀਂ ਪਰਮੇਸ਼ਰ ਦੇ ਨਾਮ ਨਾਲ ਜੁੜੇ ਹੁੰਦੇ ਹਾਂ, ਹਰ ਕੇ ਨਾਮ ਦੇ ਨਾਲ ਜੁੜੇ ਹੁੰਦੇ ਹਾਂ, ਨਾਮ ਦਾ ਆਸਰਾ, ਰੱਬ ਜੀ ਦੀ ਸਰਬ ਵਿਆਪਕਤਾ ਦਾ ਆਸਰਾ ਆਪਣੇ ਮਨ ਨੂੰ ਦਿੱਤਾ ਹੁੰਦਾ ਹੈ। ਈਬੈ ਬੀਠਲ ਉਬੈ ਬੀਠਲ ਬੀਠਲ ਬਿਨ ਸੰਸਾਰ ਨਹੀਂ। ਅਸੀਂ ਹਰ ਥਾਂ ਦੇ ਉੱਪਰ ਪਰਮੇਸ਼ਰ ਵਾਹਿਗੁਰੂ ਨੂੰ ਹੀ ਵੇਖਦੇ ਹਾਂ, ਉਸ ਦਾ ਹੀ ਦੀਦਾਰ ਕਰਦੇ ਹਾਂ। ਬੀਠਲ ਦਾ ਅਰਥ ਪਰਮਾਤਮਾ ਹੈ ਨਾ, ਵੀ ਹੇਠਾਂ ਉੱਤਾਂ ਸਾਰੀਆਂ ਥਾਵਾਂ ਤੇ ਪਰਮਾਤਮਾ ਹੀ ਪਰਮਾਤਮਾ ਹੈ। ਜਦੋਂ ਸਾਡਾ ਮਨ ਇਸ ਚੀਜ਼ ਨੂੰ ਪੱਕਿਆਂ ਧਾਰਨ ਕਰ ਲੈਂਦਾ ਆ ਤੇ ਪਰਮੇਸ਼ਰ ਨੂੰ ਕਦੀ ਵੀ ਨਹੀਂ ਭੁਲਾਉਂਦਾ, ਫਿਰ ਭਾਈ ਉਹ ਦੁਖੀ ਵੀ ਨਹੀਂ ਹੁੰਦਾ। ਦੁਖੀ ਕਿਉਂ ਨਹੀਂ ਹੁੰਦਾ? ਕਿਉਂਕਿ ਕੁਦਰਤ ਦੇ ਕਾਨੂੰਨ ਵਿੱਚ ਜੋ ਜੋ ਹੋਣਾ ਹੁੰਦਾ ਉਹ ਸਹਿਜ ਵਰਤਾਰੇ ਨੂੰ ਸਮਝ ਚੁੱਕਿਆ ਹੁੰਦਾ ਵੀ ਜੋ ਉਪਜੋ ਸੋ ਬਿਨਸ ਹੈ। ਉਹ ਵੀ ਉਹਨੇ ਸਮਝ ਲਿਆ ਹੈ ਵੀ ਕੁਦਰਤੀ ਨਿਯਮ ਦਾ ਇੱਕ ਅਟੁੱਟ ਹਿੱਸਾ ਹੈ। ਮੈਂ ਆਇਆ ਤੇ ਜਾਣਾ ਆ, ਹੋਰ ਆਏ ਨੇ ਜਾਣਾ ਆ, ਮੇਰੇ ਆਪਣੇ ਆਏ ਨੇ ਜਾਣਾ ਆ। ਇਹ ਸਹਿਜ ਵਰਤਾਰਾ ਆ, ਇਹਨੂੰ ਸਮਝ ਲੈਂਦਾ ਆ। ਕਹੋ ਨਾਨਕ ਜਿਨ ਹੁਕਮ ਪਛਾਤਾ, ਪ੍ਰਭ ਸਾਹਿਬ ਕਾ ਤਿਨ ਭੇਦ ਜਾਤਾ। ਇਸ ਹੁਕਮ ਨੂੰ ਜਿਨ੍ਹਾਂ ਨੇ ਜਾਣ ਲਿਆ, ਹੁਕਮ ਕੇਵਲ ਇਹ ਆਉਣਾ ਜਾਣਾ ਹੀ ਨਹੀਂ ਹੈ, ਜ਼ਿੰਦਗੀ ਦੇ ਕਦਮ ਕਦਮ ਦੇ ਉੱਪਰ ਅਸੀਂ ਸਮਝਣਾ ਹੁੰਦਾ ਆ, ਹੈ ਨਾ। ਕਾਇਨਾਤ ਦੇ ਵਿੱਚ ਅਸੀਂ ਰਹਿ ਕੇ, ਪ੍ਰਕਿਰਤੀ ਦੇ ਵਿੱਚ ਰਹਿ ਕੇ ਅਸੀਂ ਬੜੀ ਸਮਝ ਦੇ ਨਾਲ ਆਪਣੀ ਜ਼ਿੰਦਗੀ ਨੂੰ ਜਿਉਣਾ ਹੁੰਦਾ। ਗੁਰੂ ਬਾਬਾ ਜੀ ਨੇ ਤੇ ਜਿੱਥੇ ਦਾਨ ਦੀ ਗੱਲ ਆਖੀ, ਉੱਥੇ ਇਹ ਗੱਲ ਆਖੀ, ਕਹਿੰਦੇ ਅਕਲੀਂ ਪੜ੍ਹ ਕੇ ਬੁੱਝੀਐ, ਅਕਲੀਂ ਕੀਚੈ ਦਾਨ। ਅਕਲ ਦੇ ਨਾਲ ਤੁਹਾਡਾ ਦਾਨ ਹੋਵੇ, ਅਕਲ ਤੁਸੀਂ ਵੰਡੋ, ਅਕਲ ਤੁਹਾਡੇ ਕੋਲ ਹੋਵੇ, ਕਿਉਂਕਿ ਵੰਡੀ ਤਦ ਜਾਏਗੀ ਜੇ ਕੋਲ ਹੋਏਗੀ। ਜਿਹੜੀ ਚੀਜ਼ ਤੁਹਾਡੀ ਜੇਬ ਦੇ ਵਿੱਚ ਹੈ ਨਹੀਂ, ਤੁਸੀਂ ਉਹ ਕਦੇ ਵੀ ਵੰਡ ਨਹੀਂ ਸਕਦੇ ਹੋਰਨਾਂ ਵਿੱਚ। ਹੋਰਨਾਂ ਵਿੱਚ ਵੰਡਣ ਦੇ ਲਈ ਵਸਤੂ ਪਹਿਲਾਂ ਤੁਹਾਡੇ ਆਪਣੇ ਕੋਲ ਹੋਣੀ ਜ਼ਰੂਰੀ ਆ। ਦੂਸਰਿਆਂ ਨੂੰ ਅਕਲ ਦੇਣ ਦੇ ਲਈ ਅਕਲ ਪਹਿਲੇ ਆਪਣੇ ਕੋਲ ਹੋਣੀ ਜ਼ਰੂਰੀ ਹੈ। ਸਮਝ ਦੇਣ ਲਈ ਸਮਝ ਆਪਣੇ ਕੋਲ ਹੋਣੀ ਜ਼ਰੂਰੀ ਹੈ। ਜੇ ਆਪਣੇ ਕੋਲ ਸਮਝ ਹੈ ਨਹੀਂ, ਆਪ ਕਨਫਿਊਜ਼ ਬੈਠੇ ਆ, ਹੈ ਨਾ, ਆਪ ਨੂੰ ਪਤਾ ਹੈ ਨਹੀਂ ਹੈ। ਗੁਰਬਾਣੀ ਨੂੰ ਲੈ ਕੇ, ਗੁਰਬਾਣੀ ਦੇ ਜਿਹੜੇ ਵੱਖੋ ਵੱਖਰੇ ਸਬਜੈਕਟਸ ਨੇ ਉਹਨਾਂ ਨੂੰ ਲੈ ਕੇ, ਗੁਰਬਾਣੀ ਵਿੱਚ ਆਏ ਜੋ ਕਨਸੈਪਟਸ ਨੇ ਉਹਨਾਂ ਨੂੰ ਲੈ ਕੇ ਜੇ ਅਸੀਂ ਆਪ ਕਲੀਅਰ ਨਹੀਂ ਆ, ਸਾਡੇ ਆਪਣੇ ਅੰਦਰ ਕਨਫਿਊਜ਼ਨ ਬਣੀ ਹੋਈ ਹੈ, ਫਿਰ ਅਸੀਂ ਦੂਸਰਿਆਂ ਨੂੰ ਕਿੱਥੋਂ ਜਿਹੜਾ ਹੈ ਉਹਨਾਂ ਨੂੰ ਕਿਵੇਂ ਅਸੀਂ ਸਹੀ ਸਮਝ ਦੇ ਸਕਦੇ ਹਾਂ, ਸਹੀ ਰਾਹ ਦੇ ਸਕਦੇ ਹਾਂ? ਉਹ ਨਹੀਂ ਦਿੱਤਾ ਜਾ ਸਕਦਾ। ਇਸ ਲਈ ਗੁਰਬਾਣੀ ਸਾਨੂੰ ਦੱਸਦੀ, ਹਰ ਕੇ ਨਾਮ ਬਿਨਾਂ ਦੁੱਖ ਪਾਵੈ।
ਰੱਬ ਦੇ ਨਾਮ ਤੋਂ ਬਿਨਾਂ ਮਨੁੱਖ ਜ਼ਿੰਦਗੀ ਵਿੱਚ ਦੁਖੀ ਹੁੰਦਾ ਹੈ। ਭਗਤ ਬਿਨਾਂ ਸਹਸਾ ਨਹੀਂ ਚੂਕੈ। ਭਗਤੀ ਤੋਂ ਬਿਨਾਂ ਮਨ ਦਾ ਸ਼ੰਕਾ ਖਤਮ ਨਹੀਂ ਹੁੰਦਾ। ਤੇ ਭਗਤੀ ਕੀ ਹੈ ਜੀ? ਹੁਣ ਇੱਥੇ ਭਗਤੀ ਤੋਂ ਅਰਥ ਹਿੰਦੂਇਜ਼ਮ ਦੀ ਭਗਤੀ ਨਾ ਸਮਝ ਲੈਣਾ, ਬੁੱਧਿਜ਼ਮ ਦੀ ਭਗਤੀ ਨਾ ਸਮਝ ਲੈਣਾ, ਯੋਗੀਆਂ ਦੀ ਭਗਤੀ ਨਾ ਸਮਝ ਲੈਣਾ, ਕ੍ਰਿਸਚੀਅਨਟੀ ਦੀ ਭਗਤੀ ਨਾ ਸਮਝ ਲੈਣਾ। ਇੱਥੇ ਭਗਤੀ ਵੀ ਸਾਨੂੰ ਗੁਰਮਤਿ ਦੀ ਸਮਝਣੀ ਪਏਗੀ, ਜਿਸ ਦੀ ਬਾਬਤ ਗੁਰੂ ਸਾਹਿਬ ਕਹਿੰਦੇ, ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤਾ। ਤੇਰੀ ਭਗਤੀ ਦੇ ਭੰਡਾਰ ਭਰੇ ਪਏ ਨੇ। ਤੇ ਉਹ ਭਗਤ ਕੀ, ਭਗਤੀ ਕੀ ਹੈ? ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਣੇ। ਭਗਤੀ ਕੀ ਹੈ ਜੀ? ਗੁਰ ਕੀ ਮੱਤ ਤੂੰ ਲੇਹ ਇਆਨੇ, ਭਗਤ ਬਿਨਾ। ਆਹ ਜਿਹੜੀ ਗੁਰੂ ਦੀ ਮੱਤ ਆ ਨਾ, ਇਹ ਮੱਤ ਹੀ ਸਿੱਖ ਲਈ ਭਗਤੀ ਕਰਨੀ ਆ। ਗੁਰਬਾਣੀ ਦਾ ਅਭਿਆਸ ਕਰਨਾ ਹੀ ਸਿੱਖ ਲਈ ਭਗਤੀ ਕਰਨਾ ਆ। ਗੁਰਬਾਣੀ ਦੀ ਸਮਝ ਆਪਣੇ ਜੀਵਨ ਵਿੱਚ ਵਸਾਉਣਾ ਹੀ ਸਿੱਖ ਲਈ ਭਗਤੀ ਕਰਨਾ ਆ। ਜਾਂ ਇਉਂ ਕਹਿ ਲਈਏ, ਗੁਰੂ ਗ੍ਰੰਥ ਸਾਹਿਬ ਦਾ ਬਚਨ ਮੰਨਣਾ ਹੀ ਸਿੱਖ ਲਈ ਭਗਤੀ ਕਰਨਾ ਆ। ਜੇਕਰ ਸਿੱਖ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸ਼ਬਦ ਤੇ ਕਮਾਉਂਦਾ ਨਹੀਂ, ਗੁਰਬਾਣੀ ਦੀ ਸਮਝ ਤੇ ਲੈਂਦਾ ਨਹੀਂ, ਗੁਰੂ ਦੀ ਗੱਲ ਤੇ ਮੰਨਦਾ ਨਹੀਂ, ਤੇ ਹੋਰ ਹੋਰ ਮੰਤਰਾਂ ਨੂੰ ਜਪੀ ਜਾਂਦਾ ਹੈ ਜਿਨ੍ਹਾਂ ਦਾ ਗੁਰਮਤਿ ਨਾਲ ਸੰਬੰਧ ਕੋਈ ਹੈ ਨਹੀਂ, ਫਿਰ ਉਹ ਭਗਤੀ ਥੋੜਾ ਕਰ ਰਿਹਾ। ਸਿੱਖ ਲਈ ਭਗਤੀ ਕਰਨਾ ਗੁਰੂ ਦੀ ਗੱਲ ਮੰਨਣੀ ਹੈ। ਇੱਕ ਬੱਚੇ ਲਈ ਭਗਤੀ ਕਰਨਾ ਕਿਤਾਬਾਂ ਨਾਲ ਪਿਆਰ ਪਾਉਣਾ ਤੇ ਅਧਿਆਪਕ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਚੱਲਣਾ ਹੋਇਆ ਕਰਦਾ ਆ। ਬੱਚੇ ਦੀ ਭਗਤੀ ਹੁੰਦੀ ਆ, ਸਟੂਡੈਂਟ ਦੀ ਭਗਤੀ ਹੁੰਦੀ ਆ ਪੜ੍ਹਨਾ, ਤੇ ਸਿੱਖ ਦੀ ਭਗਤੀ ਆ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਸਮਝ ਲੈਣੀ। ਇਸ ਤੋਂ ਬਿਨਾਂ ਸਿੱਖ ਲਈ ਹੋਰ ਦੂਜੀ ਭਗਤੀ ਨਹੀਂ ਆ ਕੋਈ ਦੂਜੀ ਭਗਤੀ ਨਹੀਂ ਇਸ ਤੋਂ ਬਿਨਾਂ। ਹਾਂ, ਸਿਰਮੌਰ ਭਗਤੀ ਹੈ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਮਝਣਾ ਤੇ ਉਹਨੂੰ ਆਪਣੇ ਜੀਵਨ ਵਿੱਚ ਵਸਾਉਣਾ। ਭਗਤ ਬਿਨਾਂ ਬਹੁ ਡੂਬੇ ਸਿਆਣੇ। ਗੁਰੂ ਸਾਹਿਬ ਜੀ ਕਹਿੰਦੇ ਕਈ ਸਿਆਣੇ ਅਖਵਾਉਣ ਵਾਲੇ ਗੁਰੂ ਦੀ ਮੱਤ ਵਾਲੀ ਭਗਤੀ ਕਰਨ ਤੋਂ ਬਿਨਾਂ ਡੁੱਬ ਗਏ ਨੇ, ਜੋ ਸਾਡੇ ਸਾਹਮਣੇ ਵੀ ਨੇ ਡੁੱਬੇ ਹੋਏ। ਪ੍ਰਿਥੀ ਚੰਦ ਡੁੱਬ ਗਿਆ, ਹੈ ਨਾ। ਉਸ ਤੋਂ ਪਹਿਲਾਂ ਹੋਰ ਜਿਹੜੇ ਗੁਰੂ ਘਰ ਦੇ ਵਿੱਚ ਪੈਦਾ ਹੋਏ ਨੇ ਜਾਂ ਨਿਕਟਵਰਤੀ ਹੋਏ ਨੇ, ਜਿਨ੍ਹਾਂ ਨੇ ਗੁਰੂ ਦੀ ਮੱਤ ਨਹੀਂ ਲਈ, ਉਹ ਵੀ ਡੁੱਬ ਗਏ ਨੇ, ਕਿਉਂਕਿ ਉਹਨਾਂ ਨੇ ਗੁਰੂ ਦੀ ਮੱਤ ਵਾਲੀ ਭਗਤੀ ਨਹੀਂ ਕੀਤੀ। ਗੁਰ ਕੀ ਮੱਤ ਜੀਆਈ ਕਾਰ, ਉਹਨਾਂ ਨੇ ਉਹ ਗੁਰੂ ਦੀ ਦੱਸੀ ਹੋਈ ਕਾਰ ਨਹੀਂ ਕੀਤੀ। ਗੁਰ ਕੀ ਕਰਨੀ ਕਾਹੇ ਧਾਵੋ, ਗੁਰ ਕਹੇ ਆਸਾ ਕਾਰ ਕਮਾਵੋ। ਜੋ ਗੁਰੂ ਕਹਿੰਦਾ ਹੈ ਉਹ ਕਾਰ ਸਿੱਖ ਨੇ ਕਮਾਉਣੀ ਹੈ। ਸਿੱਖ ਲਈ ਗੁਰਬਾਣੀ ਦਾ ਅਭਿਆਸ ਕਰਨਾ, ਅਭਿਆਸ ਤੋਂ ਭਾਵ ਰੈਪੀਟੀਸ਼ਨ ਨਹੀਂ ਆ, ਅਭਿਆਸ ਤੋਂ ਭਾਵ ਆ ਗੁਰਬਾਣੀ ਦੀ ਸਮਝ ਲੈ ਕੇ ਉਪਦੇਸ਼ ਗੁਰਬਾਣੀ ਦਾ ਆਪਣੇ ਜੀਵਨ ਵਿੱਚ ਲਾਗੂ ਕਰਨਾ। ਸਾਡੇ ਕਰਮਾਂ ਵਿੱਚੋਂ, ਸਾਡੇ ਬੋਲਾਂ ਵਿੱਚੋਂ, ਸਾਡੇ ਵਿਵਹਾਰ ਵਿੱਚੋਂ ਗੁਰਬਾਣੀ ਦਾ ਉਪਦੇਸ਼ ਸਾਫ਼ ਝਾਕਦਾ ਹੋਵੇ, ਇਹ ਹੈ ਭਗਤੀ ਕਰਨੀ। ਇਹ ਭਗਤੀ ਸਿੱਖ ਦੇ ਜੀਵਨ ਦਾ ਹਿੱਸਾ ਹੋਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਭਗਤ ਬਿਨਾਂ ਸਹਸਾ ਨਹੀਂ ਚੂਕੈ। ਹੁਣ ਜੇ ਇਹ ਭਗਤੀ ਕੀਤੀ ਨਹੀਂ ਤਾਂ ਮਨ ਦਾ ਸ਼ੰਕਾ ਕਦੀ ਖਤਮ ਨਹੀਂ ਹੁੰਦਾ।
ਸ਼ੰਕਾ ਕਿਵੇਂ ਖਤਮ ਹੋਣਾ ਜੀ? ਕਰਮੀ ਸਹਜ ਨਾ ਉਪਜੈ ਬਿਨ ਸਹਜੈ ਸਹਸਾ ਨਾ ਜਾਏ, ਨਹ ਜਾਏ ਸਹਸਾ ਕਿਤੈ ਸੰਜਮ ਰਹੇ ਕਰਮ ਕਮਾਏ। ਸਹਸੈ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ। ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਮਨ ਕਿਵੇਂ ਧੋਣਾ ਆ? ਸ਼ਬਦ ਲਾਗੋ। ਸ਼ਬਦ ਵਿੱਚ ਲੱਗ ਕੇ, ਸ਼ਬਦ ਨਾਲ ਜੁੜ ਕੇ ਹੀ ਮਨ ਨੂੰ ਧੋਤਾ ਜਾ ਸਕਦਾ ਆ। ਸ਼ਬਦ ਤੋਂ ਟੁੱਟ ਕੇ ਮਨ ਨੂੰ ਨਹੀਂ ਧੋਤਾ ਜਾ ਸਕਦਾ। ਸ਼ਬਦ ਹੀ ਮਨ ਨੂੰ ਧੋਵੇਗਾ। ਸੋ ਇੱਥੋਂ ਹੁਣ ਇਹ ਦੱਸਦੇ ਹਨ ਗੁਰੂ ਪਾਤਸ਼ਾਹ, ਕਹਿੰਦੇ ਭਾਈ ਭਗਤ ਬਿਨਾ ਸਹਸਾ ਨਹੀਂ ਚੂਕੈ ਗੁਰ ਇਹ ਭੇਦ ਬਤਾਵੈ। ਗੁਰੂ ਇਹ ਪਤੇ ਦੀ ਗੱਲ ਦੱਸਦਾ, ਗੁਰੂ ਇਹ ਭੇਦ ਦੀ ਗੱਲ ਦੱਸਦਾ ਆ ਵੀ ਗੁਰੂ ਦੀ ਗੱਲ ਮੰਨਣ ਤੋਂ ਬਿਨਾ ਮਨ ਦਾ ਸ਼ੰਕਾ ਖਤਮ ਨਹੀਂ ਹੋਣਾ। ਕਹਾਂ ਭਇਓ ਤੀਰਥ ਬ੍ਰਤ ਕੀਏ RAM ਸ਼ਰਨ ਨਹੀਂ ਆਵੈ। ਕਹਾਂ ਭਇਓ ਕੀ ਹੋ ਗਿਆ, ਕਿੱਡੀ ਕੁ ਗੱਲ ਆ। ਕਹਾਂ ਭਇਓ ਦਾ ਅਰਥ ਕੀ ਹੋ ਗਿਆ, ਕਿੱਡੀ ਕੁ ਗੱਲ ਆ। ਤੀਰਥ ਬ੍ਰਤ ਕੀਏ, ਜੇ ਤੁਸੀਂ ਤੀਰਥਾਂ ਤੇ ਚਲੇ ਗਏ ਤਾਂ ਕੀ ਹੋ ਗਿਆ? ਜੇ ਤੁਸੀਂ ਤੀਰਥ ਯਾਤਰਾ ਕਰ ਲਈ ਤਾਂ ਕੀ ਹੋ ਗਿਆ? ਹਿੰਦੂਆਂ ਨੂੰ ਵੀ ਕਹੋ ਤੇ ਸਿੱਖਾਂ ਨੂੰ ਵੀ ਕਹੋ। ਸਿੱਖੋ, ਜੇ ਤੁਸੀਂ ਧਰਮ ਸਥਾਨਾਂ ਦੀ ਯਾਤਰਾ ਕਰ ਲਈ ਤਾਂ ਕੀ ਹੋ ਗਿਆ? ਕਹਾਂ ਭਇਓ ਤੀਰਥ ਬ੍ਰਤ ਕੀਏ, ਤੁਸੀਂ ਵਰਤ ਰੱਖ ਲਏ ਤਾਂ ਕੀ ਹੋ ਗਿਆ? ਤੁਸੀਂ ਬਾਹਰੀ ਰਹਿਤ ਦੀਆਂ ਗੱਲਾਂ ਆਪਣੇ ਜੀਵਨ ਵਿੱਚ ਲਾਗੂ ਕਰ ਲਈਆਂ ਤਾਂ ਕੀ ਹੋ ਗਿਆ? RAM ਸ਼ਰਨ ਨਹੀਂ ਆਵੈ, ਜੇਕਰ ਤੁਸੀਂ ਰਮੇ ਹੋਏ RAM ਦੀ ਸ਼ਰਨ ਵਿੱਚ ਨਹੀਂ ਆਏ। ਜੇਕਰ ਤੁਸੀਂ ਰਮਿਆ ਹੋਇਆ ਜੋ ਸਰਬ ਵਿਆਪਕ ਪਰਮੇਸ਼ਰ ਆ ਨਾ, ਉਸ ਦੀ ਸ਼ਰਨ ਨਹੀਂ ਲਈ। ਸ਼ਰਨ ਲੈਣ ਤੋਂ ਭਾਵ ਆ ਬਈ ਉਸ ਨੂੰ ਹਾਜ਼ਰ ਨਾਜ਼ਰ ਜਾਣ ਕੇ ਆਪਣੇ ਮਨ ਦੀ ਬਿਰਤੀ ਨੂੰ ਉਸ ਨਾਲ ਜੋੜਿਆ ਹੈ ਨਹੀਂ, ਤਾਂ ਕਹਾਂ ਭਇਓ ਤਾਂ ਕੀ ਹੋ ਗਿਆ? ਗੁਰੂ ਸਾਹਿਬ ਕਹਿੰਦੇ ਫਿਰ ਤੀਰਥਾਂ ਤੇ ਜਾਣਾ, ਵਰਤ ਕਰਨੇ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ ਆ, ਇਹ ਤੇ ਕੋਈ ਵੀ ਕਰ ਸਕਦਾ। ਵੱਡੀ ਗੱਲ ਤੇ ਇਹ ਆ ਬਈ RAM ਸ਼ਰਨ ਆਉਣਾ, ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੁਰਤੀ ਨੂੰ ਉਸ ਨਾਲ ਜੋੜ ਲੈਣਾ। ਜੋਗ ਜਗ ਨਿਹਫਲ ਤੇ ਮਾਨੋ, ਬੜਾ ਵੱਡਾ ਸ਼ਬਦ ਹੈ ਗੁਰੂ ਸਾਹਿਬ ਦਾ। ਮਹਾਰਾਜ ਕਹਿੰਦੇ ਜੋ ਪ੍ਰਭ ਜਸ ਵਿਸਰਾਵੈ, ਜਿਸ ਨੇ ਸਰਬ ਵਿਆਪਕ ਪਰਮਾਤਮਾ ਨੂੰ ਵਿਸਾਰ ਦਿੱਤਾ, ਰੱਬ ਜੀ ਨੂੰ ਭੁਲਾ ਦਿੱਤਾ, ਜੋਗ ਜਗ ਨਿਹਫਲ ਤੇ ਮਾਨੋ, ਉਸ ਮਨੁੱਖ ਦੇ ਕੀਤੇ ਹੋਏ ਯੱਗ, ਉਸ ਮਨੁੱਖ ਦਾ ਕੀਤਾ ਹੋਇਆ ਯੋਗ ਨਿਹਫਲ ਮਾਨੋ, ਉਸ ਨੂੰ ਤੁਸੀਂ ਬੇਅਰਥ ਜਾਣੋ। ਹੁਣ ਇਹ ਗੱਲ ਜੇ ਆਪਾਂ ਸਿੱਖਾਂ ਨੂੰ ਕਹੀਏ ਵੀ ਤੁਸੀਂ ਪ੍ਰਭੂ ਦਾ ਸਿਮਰਨ ਨਹੀਂ ਕੀਤਾ, ਸਰਬ ਵਿਆਪਕ ਈਸ਼ਵਰ ਨੂੰ ਜੇਕਰ ਤੁਸੀਂ ਨਹੀਂ ਜਾਣਿਆ, ਹਿੰਦੂ ਕਰਾਉਂਦੇ ਆ ਹਵਨ ਯੱਗ, ਸਿੱਖ ਕਰਾਉਂਦੇ ਨੇ ਅਖੰਡ ਪਾਠ, ਸਹਿਜ ਪਾਠ। ਤੇ ਜੇ ਹੁਣ ਗੁਰਸਿੱਖਾਂ ਨੂੰ ਆਪਾਂ ਇਹ ਗੱਲ ਆਖੀਏ ਵੀ ਜੇ RAM ਸ਼ਰਨ ਨਹੀਂ ਆਵੇ ਪ੍ਰਭ ਜਸ ਵਿਸਰਾਵੈ, ਜੇ ਪ੍ਰਭੂ ਦਾ ਜਸ ਹਾਜ਼ਰ ਨਾਜ਼ਰ ਰੱਬ ਨੂੰ ਤੁਸੀਂ ਭੁਲਾ ਛੱਡਿਆ ਹੋਇਆ ਆ, ਘਟ ਘਟ ਵਿੱਚੋਂ ਜੋ ਘਟ ਘਟ RAM ਸਮਾਨਾ ਰੇ, ਉਸ ਦੀ ਤੁਹਾਨੂੰ ਜਾਂਚ ਹੈ ਨਹੀਂ, ਉਸ ਨਾਲ ਤੁਸੀਂ ਜੁੜੇ ਹੈ ਨਹੀਂ, ਜ਼ਾਤਾਂ ਪਾਤਾਂ 'ਚ ਬੁਰੀ ਤਰ੍ਹਾਂ ਵੰਡੇ ਪਏ ਹੋਏ ਹੋ, ਅਮੀਰ ਗਰੀਬ ਦਾ ਪਾੜਾ ਤੁਹਾਡੇ ਅੰਦਰ ਪਿਆ ਹੋਇਆ ਹੈ, ਨਸਲੀ ਵਿਤਕਰਾ ਤੁਸੀਂ ਆਪਣੇ ਮਨਾਂ 'ਚ ਲਈ ਬੈਠੇ ਹੋਏ ਹੈਗੇ ਹੋ, ਦੂਸਰਿਆਂ ਨੂੰ ਦਬਾਉਣ ਦੀਆਂ ਆਪਣੇ ਮਨਾਂ ਵਿੱਚ ਜੇ ਭਾਵਨਾਵਾਂ ਭਰੀਆਂ ਪਈਆਂ ਹੋਈਆਂ ਹਨ, ਜੇ ਭਰੀਆਂ ਹੋਈਆਂ ਹਨ, ਤਾਂ ਭਾਈ ਤੁਹਾਡਾ ਧਰਮ ਦੇ ਕਰਮ ਕਰਨ ਦਾ ਕੀ ਫਾਇਦਾ?
ਫਿਰ ਕੀ ਇਹਨਾਂ ਨੂੰ ਗੁਰੂ ਤੇਗ ਬਹਾਦਰ ਨਹੀਂ ਆਖਣਗੇ ਨਿਹਫਲ ਤੇ ਮਾਨੋ, ਵੀ ਇਹਨਾਂ ਨੂੰ ਨਿਹਫਲ ਜਾਣੋ, ਇਹ ਤੇ ਵਿਖਾਵੇ ਦੇ ਨੇ, ਪਖੰਡ ਦੇ ਨੇ। ਅਗਲੀ ਗੱਲ, ਮਾਨ ਮੋਹ ਦੋਨੋਂ ਕੋ ਪਰਹਰ ਗੋਬਿੰਦ ਕੇ ਗੁਣ ਗਾਵੈ। ਮਾਨ ਮੋਹ ਦੋ ਚੀਜ਼ਾਂ, ਇੱਕ ਹੈ ਮਾਨ ਆਪਣੀ ਈਗੋ, ਆਪਣਾ ਅਹੰਕਾਰ, ਦੂਜਾ ਹੈ ਮੋਹ ਸਵਾਰਥ, ਸੈਲਫਿਸ਼ ਹੋਣਾ। ਦੋਨੋਂ ਕੋ ਪਰਹਰ, ਦੋਨਾਂ ਨੂੰ, ਈਗੋ ਨੂੰ ਵੀ ਤੇ ਸੈਲਫਿਸ਼ ਨੂੰ ਹੋਣਾ ਨੂੰ ਵੀ, ਦੋਵੇਂ ਚੀਜ਼ਾਂ ਨੂੰ, ਆਪਣੇ ਮਾਨ ਹੰਕਾਰ ਨੂੰ ਵੀ ਤੇ ਮੋਹ ਨੂੰ ਵੀ, ਲਾਲਚ ਨੂੰ ਵੀ, ਦੋਵਾਂ ਚੀਜ਼ਾਂ ਨੂੰ ਛੱਡ ਕੇ ਪ੍ਰਭ ਕੇ ਗੋਬਿੰਦ ਕੇ ਗੁਣ ਗਾਵੇ। ਗੋਬਿੰਦ ਦੇ ਗੁਣ ਗਾਉਣੇ ਨੇ, ਪਰਮੇਸ਼ਰ ਦੇ ਗੁਣ ਗਾਉਣੇ ਨੇ। ਇਹਨਾਂ ਦੋਵਾਂ ਚੀਜ਼ਾਂ ਨੂੰ ਛੱਡ ਕੇ ਗਾਉਣੇ ਨੇ, ਇਹਨਾਂ ਨੂੰ ਛੱਡਣ ਲਈ ਨਹੀਂ ਗਾਉਣੇ, ਇਹਨਾਂ ਨੂੰ ਛੱਡ ਕੇ ਗਾਉਣੇ ਆ। ਗੁਰੂ ਸਾਹਿਬ ਕਹਿੰਦੇ ਮਾਨ ਮੋਹ ਦੋਨੋਂ ਕੋ ਪਰਹਰ, ਇਹਨਾਂ ਦੋਵਾਂ ਨੂੰ ਛੱਡ ਕੇ ਗੋਬਿੰਦ ਕੇ ਗੁਣ ਗਾਵੈ। ਗੋਬਿੰਦ ਦੇ ਗੁਣ ਗਾਉਣੇ ਆ, ਪ੍ਰਭੂ ਦੇ ਗੁਣ ਗਾਉਣੇ ਆ। ਗੁਣ ਗਾਉਣ ਤੋਂ ਭਾਵ ਕੀ ਹੈ? ਹਾਜ਼ਰ ਨਾਜ਼ਰ ਦੇ ਵਿੱਚ ਅਭੇਦ ਹੋਣਾ। ਕਹੋ ਨਾਨਕ ਇਹ ਬਿਧ ਕੋ ਪ੍ਰਾਨੀ ਜੀਵਨ ਮੁਕਤ ਕਹਾਵੈ। ਨੌਵੇਂ ਨਾਨਕ ਕਹਿਣ ਲੱਗੇ ਇਹ ਬਿਧ ਕੋ ਪ੍ਰਾਨੀ, ਜੋ ਪ੍ਰਾਨੀ ਇਹ ਬਿਧ ਕੋ ਹੈ ਨਾ, ਜਿਸ ਦੀ ਜੀਵਨ ਜਾਂਚ ਆ, ਗੁਰੂ ਦੀ ਦੱਸੀ ਹੋਈ ਜਾਂਚ ਬਣ ਗਈ, ਜੀਵਨ ਮੁਕਤ ਕਹਾਵੈ। ਭਾਈ ਉਹ ਜੀਵਨ ਮੁਕਤ ਹੋ ਜਾਏਗਾ, ਜੀਵਨ ਮੁਕਤੀ ਦੀ ਅਵਸਥਾ ਉਸ ਨੂੰ ਪ੍ਰਾਪਤ ਹੋ ਜਾਵੇਗੀ। ਉਹ ਜਿਉਂਦੇ ਜੀ ਮੁਕਤ ਆ, ਕਿਉਂਕਿ ਗੁਰਮਤਿ ਵਿੱਚ ਮਰਨ ਤੋਂ ਪਿੱਛੋਂ ਮੁਕਤੀ ਦਾ ਤੇ ਕੋਈ ਕਨਸੈਪਟ ਹੀ ਨਹੀਂ। ਗੁਰਮਤਿ ਵਿੱਚ ਤੇ ਜੀਵਨ ਮੁਕਤ ਆ। ਪ੍ਰਭ ਕੀ ਆਗਿਆ ਆਤਮ ਹਿਤਾਵੈ, ਜੀਵਨ ਮੁਕਤ ਸੋ ਕਹਾਵੈ। ਤੇ ਆ ਹੁਣ ਵੀ ਆਪਾਂ ਪੜ੍ਹ ਕੇ ਆਏ ਆ, ਕਹੋ ਨਾਨਕ ਇਹ ਬਿਧ ਕੋ ਪ੍ਰਾਨੀ ਜੀਵਨ ਮੁਕਤ ਕਹਾਵੈ। ਇੱਥੇ ਜੀਵਨ ਮੁਕਤੀ ਦੀ ਗੱਲ ਆ, ਜਿਉਂਦੇ ਜੀ ਮੁਕਤ ਹੋਣਾ ਅਸੀਂ ਬੰਧਨਾਂ ਤੋਂ। ਬੰਧਨ ਕਿਹੜੇ ਹਨ? ਵਿਸ਼ੇ ਵਿਕਾਰ। ਬੰਧਨ ਕਿਹੜੇ ਹਨ? ਭਰਮ। ਬੰਧਨ ਕਿਹੜੇ ਹਨ? ਮੋਹ ਮਾਇਆ ਦੇ। ਬੰਧਨ ਕਿਹੜੇ ਹਨ? ਅਗਿਆਨਤਾ ਦੇ, ਨਾ ਸਮਝੀ ਦੇ। ਇਹਨਾਂ ਬੰਧਨਾਂ ਨੂੰ ਤੋੜ ਕੇ ਜਿਉਂਦੇ ਜੀ ਮੁਕਤ ਹੋਣਾ ਹੈ। ਸੋ ਅਗਲਾ ਸ਼ਬਦ ਹੈ ਬਿਲਾਵਲ ਮਹਲਾ ਨਾਵਾਂ। ਜਾ ਮੈਂ ਭਜਨ RAM ਕੋ ਨਾਹੀ, ਤਿਹ ਨਰ ਜਨਮ ਅਕਾਰਥ ਹੋਇਆ, ਯਹ ਰਾਖੋ ਮਨ ਮਾਹੀ। ਰਹਾਉ। ਤੀਰਥ ਕਰੈ ਬ੍ਰਤ ਫੁਨ ਰਾਖੈ, ਨਹ ਮਨੁਆ ਬਸ ਯਾ ਕੋ, ਨਿਹਫਲ ਧਰਮ ਤਾਹਿ ਤੁਮ ਮਾਨੋ, ਸਾਚ ਕਹਿਤ ਮੈਂ ਯਾ ਕੋ। ਜੈਸੇ ਪਾਹਨ ਜਲ ਮੈਂ ਰਾਖਿਓ, ਭੇਦੈ ਨਾਹਿ ਤਿਹ ਪਾਨੀ, ਤੈਸੇ ਹੀ ਤੁਮ ਤਾਹਿ ਪਛਾਨੋ, ਭਗਤ ਹੀ ਜੋ ਪ੍ਰਾਨੀ। ਕਲ ਮੈਂ ਮੁਕਤ ਨਾਮ ਤੇ ਪਾਵਤ, ਗੁਰ ਯਹ ਭੇਦ ਬਤਾਵੈ, ਕਹੋ ਨਾਨਕ ਸੋਈ ਨਰ ਗੁਰੂਆ, ਜੋ ਪ੍ਰਭ ਕੇ ਗੁਣ ਗਾਵੈ। ਸੋ ਇਹ ਸ਼ਬਦ ਵੀ ਮਿਲਦਾ ਜੁਲਦਾ ਆ, 40 ਨੰਬਰ ਸ਼ਬਦ ਹੈ ਬਿਲਾਵਲ ਰਾਗ ਦਾ ਤੀਸਰਾ, ਗੁਰੂ ਤੇਗ ਬਹਾਦਰ ਜੀ ਦਾ ਰਾਗ ਬਿਲਾਵਲ ਵਿੱਚ ਅੰਤਲਾ ਸ਼ਬਦ ਹੈ, ਬਾਕੀ ਸ਼ਬਦ ਅਗਲੇ ਰਾਗਾਂ ਵਿੱਚ ਹਨ। ਸੋ ਆਪਾਂ ਉਚਾਰਨ ਤੇ ਵਿਸ਼ਰਾਮਾਂ ਦੀ ਗੱਲ ਕਰੀਏ। ਜਾ ਮਹਿ ਭਜਨ RAM ਕੋ ਨਾਹੀ, ਜਾ ਮੈਂ, ਇੱਥੇ ਵੀ ਮੈਂ ਸ਼ਬਦ ਆ ਜਿਹੜਾ, ਇਹਨੂੰ ਮੈਂ ਰੂਪ ਦੇ ਵਿੱਚ ਨਹੀਂ ਪੜ੍ਹਨਾ।
ਇਹਨੂੰ ਮੈਂ ਨਹੀਂ ਆਖਣਾ, ਜਾਂ ਮੈਂ ਭਜਨ ਰਾਮ ਕੋ ਨਾਹੀ, ਮੈਂ ਸੰਬੰਧਕੀ ਰੂਪ ਦੇ ਵਿੱਚ ਪੜ੍ਹਨਾ ਹੈ। ਤਿਹ ਨਰ ਜਨਮ ਅਕਾਰਥ ਖੋਇਆ, ਯਹ ਰਾਖੋ ਮਨ ਮਾਹੀ। ਤਿਹ ਨਰ, ਤੈ ਨਰ ਜਨਮ ਨਾ ਪੜਿਓ। ਬਾਕੀ ਤੇ ਲੋਕੀ ਤਾਂ ਤੈਅ ਹੀ ਲਾ ਦਿੰਦੇ, ਜਿੱਦਾਂ ਕੱਪੜਿਆਂ ਦੀ ਤਹਿ ਲਾਉਣੀ ਹੁੰਦੀ ਹੈ ਨਾ, ਤਿਹ ਸ਼ਬਦ ਨੂੰ ਤੈਅ ਹੀ ਪੜ੍ਹਦੇ ਆ, ਤੈ ਨਰ ਤੈ ਨਰ। ਸੋ ਉਹ ਤੈਅ ਕੋਈ ਸ਼ਬਦ ਨਹੀਂ ਆ, ਉਹ ਤੈਅ ਤੇ ਭਾਈ ਤੁਸੀਂ ਕੱਪੜਿਆਂ ਦੀ ਲਾ ਲਿਆ ਕਰੋ ਬੈਠ ਕੇ। ਪਰ ਗੁਰਬਾਣੀ ਵਿੱਚ ਸ਼ਬਦ ਜਿੱਥੇ ਤੱਤੇ ਸਿਹਾਰੀ ਹਾਹਾ ਹੈ, ਉਹਨੂੰ ਤਿਹ ਪੜ੍ਹਿਆ ਕਰੋ। ਤਿਹ ਨਰ ਜਨਮ ਅਕਾਰਥ ਖੋਇਆ, ਖੋਇਆ ਤੇ ਵਿਸ਼ਰਾਮ ਦਿਓ। ਯਹ ਰਾਖੋ ਮਨ ਮਾਹੀ। ਅਗਲੀ ਤੁਕ ਹੈ, ਤੀਰਥ ਕਰੈ ਬ੍ਰਤ ਫੁਨ ਰਾਖੈ, ਰਾਖੈ ਤੇ ਵਿਸ਼ਰਾਮ ਆਏਗਾ। ਨਹ ਮਨੁਆ ਬਸ ਜਾਕੋ, ਨਿਹਫਲ ਧਰਮ ਤਾਹਿ ਤੁਮ ਮਾਨੋ। ਮਾਨੋ ਤੇ ਵਿਸ਼ਰਾਮ ਆਏਗਾ। ਇਹਨੂੰ ਮਾਨ ਹੋ ਨਹੀਂ ਪੜ੍ਹਨਾ, ਮਾਨੋ ਪੜ੍ਹਨਾ ਆ। ਸਾਚ ਕਹਿਤ ਮੈਂ ਯਾਕੋ। ਜੈਸੇ ਪਾਹਨ ਜਲ ਮਹਿ ਰਾਖਿਓ, ਰਾਖਿਓ ਤੇ ਵਿਸ਼ਰਾਮ ਆਏਗਾ। ਭੇਦੈ ਨਾਹਿ ਤਿਹ ਪਾਨੀ, ਤੈਸੇ ਹੀ ਤੁਮ ਤਾਹਿ ਪਛਾਨੋ, ਪਛਾਨੋ ਤੇ ਵਿਸ਼ਰਾਮ ਆਏਗਾ। ਭਗਤਹੀਨ ਜੋ ਪ੍ਰਾਨੀ। ਕਲ ਮੈਂ ਮੁਕਤ ਨਾਮ ਤੇ ਪਾਵਤ, ਕਲ ਮੈਂ, ਇਹਨੂੰ ਵੀ ਮੈਂ ਪੜ੍ਹਨਾ ਆ, ਮੈਂ ਨਹੀਂ ਪੜ੍ਹਨਾ। ਪਾਵਤ ਤੇ ਵਿਸ਼ਰਾਮ ਦੇਣਾ। ਗੁਰ ਯਹ ਭੇਦ ਬਤਾਵੈ, ਕਹੋ ਨਾਨਕ ਸੋਈ ਨਰ ਗਰੂਆ, ਜੋ ਪ੍ਰਭ ਕੇ ਗੁਣ ਗਾਵੈ। ਗਰੂਆ ਤੇ ਵਿਸ਼ਰਾਮ ਦੇਣਾ, ਨਾਨਕ ਤੇ ਵਿਸ਼ਰਾਮ ਦੇਣਾ ਹੈ। ਸੋ ਐਵੇਂ ਪੜ੍ਹਨਾ ਆ ਜੀ। ਤੇ ਇਥੋਂ ਉਹੀ ਭਾਵ ਪਿਛਲੇ ਸ਼ਬਦ ਵਾਲਾ ਗੁਰੂ ਤੇਗ ਬਹਾਦਰ ਜੀ ਅੱਗੇ ਲੈ ਕੇ ਚੱਲਦੇ ਆ ਤੇ ਸਾਨੂੰ ਇਹ ਦੱਸਦੇ ਨੇ, ਭਾਈ ਜਿਹੜਾ ਵਿਖਾਵੇ ਦਾ ਧਰਮ ਆ ਉਹਦੇ ਵਿੱਚੋਂ ਪ੍ਰਾਪਤੀ ਨਹੀਂ ਆ, ਅਸਲ ਪ੍ਰਾਪਤੀ ਮਨ ਦੇ ਮੰਨਣ ਵਿੱਚੋਂ ਹੈ। ਕਹਿੰਦੇ ਜਾਂ ਮੈਂ ਭਜਨ ਰਾਮ ਕੋ ਨਾਹੀ, ਜਿਸ ਮਨੁੱਖ ਦੇ ਮਨ ਵਿੱਚ ਪਰਮੇਸ਼ਰ ਦਾ ਭਜਨ ਹੈ ਨਹੀਂ, ਜਿਸ ਦਾ ਮਨ ਸਰਬ ਵਿਆਪਕ ਈਸ਼ਵਰ ਦੇ ਨਾਲ ਇੱਕ ਸੁਰ ਨਹੀਂ ਹੋਇਆ, ਜਿਸ ਦੇ ਮਨ ਨੇ ਸਾਰੇ ਯੂਨੀਵਰਸ ਵਿੱਚ, ਸਾਰੇ ਬ੍ਰਹਿਮੰਡ ਵਿੱਚ ਵਸਦੇ ਹੋਏ ਪਰਮੇਸ਼ਰ ਨੂੰ ਹਾਜ਼ਰ ਨਾਜ਼ਰ ਨਹੀਂ ਜਾਣਿਆ ਹੈ, ਤਿਹ ਨਰ ਜਨਮ ਅਕਾਰਥਕ ਹੋਇਆ। ਉਸ ਮਨੁੱਖ ਨੇ ਤੇ ਮਾਨੋ ਆਪਣਾ ਜਨਮ, ਆਪਣਾ ਜੀਵਨ ਅਕਾਰਥਕ ਹੋਇਆ, ਬੇਅਰਥ ਹੀ ਖੋ ਦਿੱਤਾ ਹੈ, ਬੇਕਾਰ ਹੀ ਖੋ ਦਿੱਤਾ ਹੈ। ਕਿਉਂ ਖੋ ਦਿੱਤਾ ਹੈ, ਕਿਵੇਂ ਖੋ ਦਿੱਤਾ ਹੈ? ਕਿਉਂਕਿ ਸਾਧ ਸੰਗਤ ਜਿਸ ਨੇ ਸਰਵ ਵਿਆਪਕ ਈਸ਼ਵਰ ਨੂੰ ਜਾਣਿਆ ਨਹੀਂ, ਉਹਦਾ ਫਿਰ ਲੋਕਾਂ ਨਾਲ ਵਿਵਹਾਰ ਕਿਵੇਂ ਦਾ ਹੋਏਗਾ? ਚੰਗਾ ਨਹੀਂ ਨਾ ਹੋਏਗਾ। ਉਹ ਦੂਸਰਿਆਂ ਦੇ ਭਲੇ ਦੀ ਗੱਲ ਬਹੁਤ ਘੱਟ ਕਰੇਗਾ, ਨਿੱਜੀ ਸਵਾਰਥਾਂ ਨੂੰ ਅੱਗੇ ਰੱਖੇਗਾ। ਤੇ ਨਿੱਜੀ ਸਵਾਰਥਾਂ ਕਰਕੇ, ਲੋਭ ਲਾਲਚ ਕਰਕੇ, ਵਿਕਾਰਾਂ ਕਰਕੇ ਜਨਮ ਅਕਾਰਥ ਖੋਇਆ। ਯਹ ਰਾਖੋ ਮਨ ਮਾਹੀ, ਇਹ ਆਪਣੇ ਮਨ ਵਿੱਚ ਗੱਲ ਪੱਕੀ ਕਰ ਲਓ। ਤੀਰਥ ਕਰੈ ਬ੍ਰਤ ਫੁਨ ਰਾਖੈ, ਨਹ ਮਨੁਆ ਬਸ ਜਾਕੋ। ਤੀਰਥਾਂ ਤੇ ਵੀ ਜਾਂਦਾ, ਬ੍ਰਤ ਵੀ ਰੱਖਦਾ ਆ, ਹਨਾ, ਸਭ ਧਰਮ ਦੀਆਂ ਦੱਸੀਆਂ ਗੱਲਾਂ ਦਾ ਪਾਲਣ ਕਰਦਾ ਆ, ਗੁਰਦੁਆਰੇ ਵੀ ਚਲਾ ਜਾਂਦਾ, ਦੇਗ ਵੀ ਕਰਵਾ ਲੈਂਦਾ, ਪਾਠ ਵੀ ਕਰ ਲੈਂਦਾ, ਪਰ ਨਹ ਮਨੁਆ ਬਸ ਜਾਕੋ। ਆ ਜਿਹੜਾ ਮਨੁਆ ਹੈ ਨਾ ਮਨ, ਇਹ ਵਸ ਵਿੱਚ ਨਹੀਂ ਆ। ਵਸ ਵਿੱਚ ਕਹਿਣ ਤੋਂ ਭਾਵ ਆ ਬਈ ਇਹ ਜਿਹੜਾ ਮਨ ਆ, ਇਹ ਮਨ ਟਿਕਿਆ ਨਹੀਂ ਹੈ, ਇਹਨੂੰ ਗੁਰਬਾਣੀ ਦੀ ਸਮਝ ਨਹੀਂ ਪਈ, ਹਾਲੀ ਇਹ ਕਨਫਿਊਜ਼ਡ ਆ ਤੇ ਕਨਫਿਊਜ਼ ਹੋਇਆ ਵਿਕਾਰਾਂ ਵਿੱਚ ਫਸਿਆ ਹੋਇਆ ਹੈ। ਪਾਤਸ਼ਾਹ ਕਹਿੰਦੇ ਤੀਰਥ ਕਰੈ ਬ੍ਰਤ ਫੁਨ ਰਾਖੈ ਨਹ ਮਨੂਆ ਵਸ ਜਾ ਕੋ। ਧਰਮ ਦੇ ਦਿਸਦੇ ਹੋਏ ਕਰਮ ਸਾਰੇ ਕਰਦਾ ਆ, ਮਨ ਵਸ ਵਿੱਚ ਨਹੀਂ ਆ। ਨਿਹਫਲ ਧਰਮ ਤਾਹਿ ਤੁਮ ਮਾਨੋ। ਗੁਰੂ ਤੇਗ ਬਹਾਦਰ ਕਹਿੰਦੇ ਉਸ ਬੰਦੇ ਦੇ ਧਰਮੀ ਜੀਵਨ ਨੂੰ ਤੁਸੀਂ ਨਿਹਫਲ ਮੰਨੋ, ਬੇਕਾਰ ਮੰਨੋ। ਨਿਹਫਲ ਧਰਮ ਤਾਹਿ ਤੁਮ ਮਾਨੋ, ਤੁਮ ਮਾਨੋ ਤਾਹਿ ਨਿਹਫਲ ਧਰਮ। ਇਹਨੂੰ ਇੱਦਾਂ ਪੜ੍ਹ ਸਕਦੇ ਹੋ ਵੀ ਤੁਸੀਂ ਉਸ ਦੇ ਧਰਮੀ ਜੀਵਨ ਨੂੰ ਨਿਹਫਲ ਬੇਕਾਰ ਮੰਨੋ। ਸਾਚ ਕਹਿਤ ਮੈਂ ਯਾਕੋ। ਗੁਰੂ ਤੇਗ ਬਹਾਦਰ ਕਹਿੰਦੇ ਮੈਂ ਇਹ ਗੱਲ ਸੱਚੀ ਕਹਿਣਾ ਆ, ਸੱਚੀ ਗੱਲ ਅਸੀਂ ਇਹ ਕਹਿ ਰਹੇ ਹਾਂ। ਗੁਰੂ ਤੇਗ ਬਹਾਦਰ ਜੀ ਕਹਿ ਰਹੇ ਨੇ ਨਿਰਭੈ ਹੋ ਕੇ, ਕਹਿੰਦੇ ਜੈਸੇ ਪਾਹਨ ਜਲ ਮੈਂ ਰਾਖਿਓ ਭੇਦੈ ਨਾਹਿ ਤਿਹ ਪਾਨੀ। ਜਿਵੇਂ ਪੱਥਰ ਹੁੰਦਾ ਨਾ, ਚੁੱਕ ਕੇ ਉਸ ਨੂੰ ਪਾਣੀ 'ਚ ਰੱਖ ਦਿਓ, ਉਹ ਉੱਪਰੋਂ ਤੇ ਗਿੱਲਾ ਹੋ ਜਾਏਗਾ, ਪਰ ਜਦੋਂ ਉਹਨੂੰ ਠੋਕਰ ਮਾਰ ਕੇ ਵੇਖੋਗੇ ਨਾ, ਭੰਨ ਕੇ ਵੇਖੋਗੇ, ਅੰਦਰੋਂ ਸੁੱਕਾ ਹੋਏਗਾ। ਜੈਸੇ ਪਾਹਨ, ਪਾਹਨ ਦਾ ਅਰਥ ਹੁੰਦਾ ਪੱਥਰ, ਜਲ ਮਹਿ ਰਾਖਿਓ ਪਾਣੀ ਵਿੱਚ ਰੱਖਿਆ, ਭੇਦੈ ਨਾਹਿ ਤਿਹ ਪਾਨੀ, ਪਾਣੀ ਉਹਦੇ ਵਿੱਚ ਦੀ ਦੂਜੇ ਬੰਨੇ ਨਹੀਂ ਲੰਘਦਾ, ਪਾਣੀ ਉਹਦੇ ਅੰਦਰ ਨਹੀਂ ਜਾਇਆ ਕਰਦਾ। ਤੈਸੇ ਹੀ ਤੁਮ ਤਾਹਿ ਪਛਾਨੋ। ਬਿਲਕੁਲ ਇਸੇ ਤਰ੍ਹਾਂ ਗੁਰੂ ਤੇਗ ਬਹਾਦਰ ਕਹਿੰਦੇ ਤੁਸੀਂ ਉਸ ਬੰਦੇ ਨੂੰ ਪਛਾਣੋ, ਭਗਤਹੀਨ ਜੋ ਪ੍ਰਾਣੀ, ਜਿਹੜਾ ਮਨੁੱਖ ਭਗਤੀ ਤੋਂ ਹੀਣਾ ਹੈ। ਭਗਤੀ ਕੀ ਹੈ? ਪਿਛਲੇ ਸ਼ਬਦ ਵਿੱਚ ਆਪਾਂ ਸਮਝ ਕੇ ਆਏ ਹਾਂ, ਗੁਰ ਕੀ ਮਤ ਤੂੰ ਲੇਹ ਇਆਨੇ ਭਗਤ ਬਿਨਾ ਬਹੁ ਡੂਬੇ ਸਿਆਨੇ। ਇਹ ਪੜ੍ਹ ਕੇ ਆਏ ਨਾ ਆਪਾਂ ਪਿਛਲੇ ਸ਼ਬਦ ਵਿੱਚ, ਜਿਸ ਕੋਲ ਗੁਰੂ ਦੀ ਮੱਤ ਵਾਲੀ ਭਗਤੀ ਨਹੀਂ ਹੈ, ਗੁਰੂ ਤੇਗ ਬਹਾਦਰ ਜੀ ਕਹਿੰਦੇ ਭਾਈ ਤੁਸੀਂ ਉਹਨੂੰ ਪੱਥਰ ਵਾਂਗ ਸਮਝੋ। ਬਾਹਰੋਂ ਤੇ ਇਉਂ ਲੱਗਦਾ ਵੀ ਪਾਣੀ 'ਚ ਪਿਆ ਭਿੱਜਿਆ ਹੋਇਆ, ਇੱਦਾਂ ਬਾਹਰ ਕੱਢੋਗੇ ਪੱਥਰ ਨੂੰ ਪਾਣੀ ਵਿੱਚੋਂ, ਪਾਣੀ ਉਹਦੇ ਤੋਂ ਇੱਦਾਂ ਤੁਪਕਾ ਤੁਪਕਾ ਕਿਰੇਗਾ, ਇਉਂ ਲੱਗੇਗਾ ਜਿੱਦਾਂ ਰਸਗੁੱਲੇ ਨੂੰ ਰਸ ਵਿੱਚੋਂ ਕੱਢਿਆ ਹੋਵੇ ਤੇ ਇੱਦਾਂ ਰਸ ਉਹਦੇ ਚੋਂ ਨੁੱਚੜਦਾ ਹੁੰਦਾ, ਅੰਦਰ ਤੱਕ ਗਿਆ ਹੁੰਦਾ ਵੀ ਤੇ ਭਿੱਜਿਆ ਹੋਏਗਾ। ਉੱਦਾਂ ਹੀ ਤੁਸੀਂ ਪੱਥਰ ਨੂੰ ਵੇਖੋ ਵੀ ਤੇ ਪਾਣੀ ਦੇ ਤੁਪਕੇ ਇਹਦੇ ਚੋਂ ਕਿਰਦੇ ਪਏ ਨੇ ਤੇ ਅੰਦਰ ਤੱਕ ਭਿੱਜਿਆ ਹੋਏਗਾ, ਭਿੱਜੇ ਭਿੱਜੇ ਕੋਈ ਨਹੀਂ ਹੁੰਦੇ। ਕਈ ਤੁਹਾਨੂੰ ਵੇਖਣ ਨੂੰ ਇਹ ਲੱਗਦੇ ਵੀ ਬੜੀ ਭਿੱਜੀ ਰੂਹ ਹੈ ਜੀ, ਬੜੇ ਭਿੱਜੇ ਹੋਏ ਆ, ਥੋੜ੍ਹੇ ਹੀ ਹੁੰਦੇ ਆ ਭਿੱਜੇ ਹੋਏ ਤੇ ਬਾਕੀ ਤੇ ਪੱਥਰਾਂ ਵਾਂਗੂ ਹੀ ਹੁੰਦੇ ਆ, ਉੱਤੋਂ ਉੱਤੋਂ ਹੀ ਗਿੱਲੇ ਹੁੰਦੇ ਆ। ਅੰਦਰ ਠੋਕਰ ਮਾਰ ਕੇ ਤੇ ਵੇਖੋ ਕਿਵੇਂ ਤੜਫਦੇ ਤੇ ਕਿਵੇਂ ਭੜਕਦੇ ਨੇ। ਆ ਹੁਣ ਭੜਕਦੇ ਨਹੀਂ, ਫਰੋਲ ਲਓ ਇੰਟਰਨੈਟ ਤੁਸੀਂ ਪ੍ਰਚਾਰਕਾਂ ਦੇ, ਵਿਦਵਾਨਾਂ ਦੀਆਂ ਫੇਸਬੁੱਕਾਂ ਫਰੋਲ ਲਓ, ਤੇ ਉਹ ਪੱਥਰਾਂ ਵਾਲਾ ਹੀ ਹਾਲ ਆ ਉਹਨਾਂ ਦਾ, ਪੱਥਰਾਂ ਵਾਲਾ, ਬਿਲਕੁਲ ਪੱਥਰਾਂ ਵਾਲਾ। ਉੱਪਰੋਂ ਤੇ ਐਂ ਜਾਪੇਗਾ ਭਿੱਜੇ ਹੋਏ ਨੇ, ਪਰ ਅੰਦਰ ਈਰਖਾ ਨੇ ਸਾੜਿਆ ਪਿਆ, ਅੰਦਰ ਈਰਖਾ ਨੇ ਸਾੜਿਆ ਪਿਆ, ਅੰਦਰੋਂ ਸੜੇ ਹਨ, ਦੁਰਗੰਧ ਆਵੇਗੀ ਤੁਹਾਨੂੰ ਉਹਨਾਂ ਦੇ ਅੰਦਰੋਂ ਈਰਖਾ ਦੀ। ਕਲ ਮੈਂ ਮੁਕਤ ਨਾਮ ਤੇ ਪਾਵਤ, ਕਲਯੁਗ ਵਿੱਚ ਇਸ ਸਮੇਂ ਵਿੱਚ ਜੀਵਨ ਮੁਕਤੀ ਪਰਮੇਸ਼ਰ ਦੇ ਨਾਮ ਦੇ ਨਾਲ ਜੁੜ ਕੇ ਹੀ ਪ੍ਰਾਪਤ ਹੁੰਦੀ ਹੈ। ਕਲ ਮੈਂ ਮੁਕਤ ਨਾਮ ਤੇ ਪਾਵਤ ਗੁਰ ਯਹ ਭੇਦ ਬਤਾਵੈ। ਗੁਰੂ ਇਹ ਭੇਦ ਦੀ ਪਤੇ ਦੀ ਗੱਲ ਦੱਸਦਾ ਆ ਬਈ ਅੱਜ ਕੱਲ੍ਹ ਦੇ ਸਮੇਂ ਵਿੱਚ ਭਾਈ ਜੀਵਨ ਮੁਕਤੀ ਪਰਮੇਸ਼ਰ ਦੇ ਨਾਮ ਨਾਲ ਜੁੜ ਕੇ ਹੋਣੀ ਹੈ। ਕਹੋ ਨਾਨਕ ਸੋਈ ਨਰ ਗਰੂਆ। ਨਾਨਕ ਜੀ ਮਹਾਰਾਜ ਕਹਿੰਦੇ ਉਹੀ ਮਨੁੱਖ ਭਾਰਾ ਹੈ। ਗਰੂਆ ਦਾ ਅਰਥ ਭਾਰਾ, ਵਜ਼ਨਦਾਰ, ਭਰਿਆ ਹੋਇਆ, ਸੱਚਾ, ਖਾਲੀ ਨਹੀਂ ਹੈ। ਭਾਂਡਾ ਇੱਕ ਖਾਲੀ ਹੁੰਦਾ, ਇੱਕ ਭਰਿਆ ਹੁੰਦਾ। ਭਰਿਆ ਹੋਇਆ ਹੈ, ਸੱਚਾ ਹੈ। ਸੱਚਾ ਉਹੀ ਇਨਸਾਨ ਆ ਜੋ ਪ੍ਰਭ ਕੇ ਗੁਣ ਗਾਵੇ, ਜੋ ਅਸਲੋਂ ਪ੍ਰਭੂ ਦੇ ਗੁਣ ਗਾਉਂਦਾ, ਜੋ ਵਿਖਾਵਾ ਨਹੀਂ ਕਰਦਾ ਫਿਰਦਾ, ਜੋ ਭਗਤ ਹੋਣ ਦਾ ਢੰਡੋਰਾ ਨਹੀਂ ਪਿੱਟਦਾ, ਜੋ ਲੋਕਾਂ ਨੂੰ ਐਦਾਂ ਵਿਖਾਵੇ ਨਹੀਂ ਕਰਦਾ ਫਿਰਦਾ, ਵੇਖੋ ਮੈਂ ਭਗਤ ਆ। ਭਾਈ ਅਸਲੀ ਭਗਤ ਉਹ ਆ ਜੋ ਪ੍ਰਭ ਕੇ ਗੁਣ ਗਾਵੇ, ਜੋ ਪ੍ਰਭੂ ਜੀ ਦੇ ਗੁਣ ਈਸ਼ਵਰ ਨੂੰ ਸਰਵ ਵਿਆਪੀ ਜਾਣ ਕੇ ਆਪਣੀ ਸੁਰਤ ਦੀ ਸਾਂਝ ਉਸ ਨਾਲ ਪਾ ਕੇ ਤੇ ਸਾਰਿਆਂ ਦੇ ਵਿੱਚੋਂ ਰੱਬੀ ਜੋਤ ਦਾ ਦਰਸ਼ਨ ਕਰਦਾ ਆ, ਜੋ ਕੋਈ ਪੱਖਪਾਤ ਨਹੀਂ ਕਰਦਾ ਜ਼ਾਤ ਪਾਤ ਦਾ, ਉਹ ਅਮੀਰ ਗਰੀਬ ਦਾ, ਊਚ ਨੀਚ ਦਾ, ਜੋ ਸਾਰਿਆਂ ਨੂੰ ਬਰਾਬਰ ਜਾਣਦਾ, ਇੱਕ ਰਸ, ਇੱਕੋ ਹੀ ਰੂਪ ਜਾਣਦਾ, ਬਰਾਬਰ ਜਾਣਦਾ। ਤੇ ਜਿਹਨੇ ਜੇ ਤਾੜਨਾ ਆ ਤਾਂ ਉੱਪਰ ਬੈਠੇ ਨੂੰ, ਕੁਰਸੀ ਤੇ ਬੈਠੇ ਨੂੰ ਉਹਨੂੰ ਵੀ ਤਾੜ ਦਿੰਦਾ, ਤੇ ਜੇ ਗਲਤੀ ਹੇਠਲੇ 'ਚ ਆ ਤਾਂ ਉਹਨੂੰ ਵੀ ਤਾੜ ਦਿੰਦਾ। ਜਿਹਦੇ 'ਚ ਵੀ ਗਲਤੀ, ਤਖਤਾਂ ਤੇ ਬੈਠਿਆਂ 'ਚ ਜੇ ਗਲਤੀਆਂ ਨੇ ਉਹਨਾਂ ਨੂੰ ਤਾੜਨ ਦਾ ਅਧਿਕਾਰ ਜਿਹੜਾ ਹੈਗਾ ਉਹ ਵੀ ਉਹਦੇ ਕੋਲ ਹੁੰਦਾ, ਜਜ਼ਬਾ ਹੁੰਦਾ, ਨਿਰਭੈ ਹੁੰਦਾ। ਤੇ ਜਿਹੜੇ ਬਿਲਕੁਲ ਆਮ ਲੋਕੀ ਹੁੰਦੇ ਆ, ਜੇ ਗਲਤੀਆਂ ਉਹ ਕਰਦੇ ਆ, ਉਹਨਾਂ ਨੂੰ ਤਾੜਨ ਦਾ ਵੀ ਉਹਨਾਂ ਦੇ ਅੰਦਰ ਇੱਕ ਸਾਹਸ ਹੁੰਦਾ ਆ। ਉਹ ਡਰਦੇ ਨਹੀਂ ਵੀ ਜਿਹੜੇ ਤਖਤਾਂ ਤੇ ਬੈਠੇ ਆ, ਕੁਰਸੀਆਂ ਤੇ ਬੈਠੇ ਆ, ਜਿਹੜੇ ਇੱਦਾਂ ਬਾਦਸ਼ਾਹੀਆਂ ਮਾਣਦੇ ਪਏ, ਜਿਹੜੇ ਰਾਜੇ ਨੇ, ਜਿਹੜੇ ਰਈਸ ਨੇ, ਜਿਹੜੇ ਵੱਡੀਆਂ ਵੱਡੀਆਂ ਪਦਵੀਆਂ ਤੇ ਬੈਠੇ ਆ, ਜਿਹੜੇ ਜਥੇਦਾਰ ਨੇ, ਜਿਹੜੇ ਫਲਾਣੇ ਨੇ, ਢਮਕਾਣੇ ਨੇ, ਵੀ ਜੇ ਉਹਨਾਂ ਨੇ ਗਲਤੀਆਂ ਕੀਤੀਆਂ ਚਲੋ ਕੋਈ ਨਹੀਂ ਜੀ, ਤਕੜੇ ਦੀਆਂ ਤੇ ਮਾਫ ਹੁੰਦੀਆਂ ਨਾ। ਗੁਰੂ ਨਾਨਕ ਮਹਾਰਾਜ ਕਹਿੰਦੇ ਬਾਬਰ ਜ਼ਾਬਰ ਹੈ ਸਾਡੀ ਨਜ਼ਰ ਵਿੱਚ, ਪਾਂਡੇ ਲੋਕਾਂ ਨੂੰ ਲੁੱਟ ਕੇ ਖਾ ਰਿਹਾ ਤੂੰ, ਗਰੀਬ ਲੋਕਾਂ ਦਾ ਤੇਰੇ ਅੱਗੇ ਬੋਲਣ ਦਾ ਹੀਆ ਨਹੀਂ ਹੋਏਗਾ। ਗੁਰੂ ਨਾਨਕ ਮਹਾਰਾਜ ਕਹਿੰਦੇ ਅਸੀਂ ਆਖਾਂਗੇ। ਕਬੀਰ ਜੀ ਕਹਿੰਦੇ ਮੈਂ ਕਹਾਂਗਾ ਗੱਜ ਸਾਢੇ ਤੈ ਤੈ ਧੋਤੀਆਂ ਤੇਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ ਲੋਟੇ ਹੱਥ ਨਿਭਾਗੋ, ਹਰ ਕੇ ਸੰਤ ਨਾ ਆਖੀਐ ਬਾਨਾਰਸ ਕੇ ਠੱਗ। ਕਬੀਰ ਜੀ ਕਹਿੰਦੇ ਮੈਂ ਠੱਗ ਕਹਾਂਗਾ ਤੁਹਾਨੂੰ। ਉਹ ਜ਼ੁਰਤ, ਉਹ ਦਲੇਰੀ, ਉਹ ਸਾਹਸ, ਉਹ ਹਿੰਮਤ ਤਦੇ ਪੈਦਾ ਹੋਏਗੀ ਜਦੋਂ ਤੁਹਾਡੀ ਦ੍ਰਿਸ਼ਟੀ ਵਿੱਚ ਸਮਾਨਤਾ ਆਏਗੀ। ਐਵੇਂ ਨਾ ਭਾਈ ਆਪਣੇ ਆਪ ਦੇ ਵਿੱਚ ਰੱਬ ਹੋਣ ਦਾ ਭਰਮ ਪਾਲੀ ਬੈਠੋ। ਸਾਰੇ ਹੀ ਅਸੀਂ ਸਰਵ ਵਿਆਪਕ ਈਸ਼ਵਰ ਦਾ ਹਿੱਸਾ ਹਾਂ, ਇੱਕੋ ਜਿਹੇ ਹੀ ਆ ਸਾਰੇ, ਕੋਈ ਫਰਕ ਨਹੀਂ ਆ ਕਿਸੇ 'ਚ।
ਬਰਾਬਰ ਆ, ਸਾਰੇ ਇਨਸਾਨ ਆ, ਇਨਸਾਨ ਬਣ ਕੇ ਰਹੀਏ, ਪਰਮੇਸ਼ਰ ਨੂੰ ਜਾਣੀਏ, ਆਲੇ ਦੁਆਲੇ ਵਿੱਚੋਂ ਵੇਖੀਏ, ਮਹਿਸੂਸ ਕਰੀਏ। ਸੋ ਇਹ ਦੋਵੇਂ ਸ਼ਬਦਾਂ ਦਾ ਭਾਵ ਹੈ ਜੀ, ਆਪਾਂ ਸਮਝਿਆ ਹੈ। ਤੇ ਅਗਲਾ ਸ਼ਬਦ ਜੋ ਹੈ ਰਾਮਕਲੀ ਰਾਗ ਵਿੱਚੋਂ, ਉਹ ਆਪਾਂ ਅਗਲੇ ਹਿੱਸੇ ਵਿੱਚ ਸਾਂਝਾ ਕਰਾਂਗੇ। ਜੁੜੇ ਰਹੋ ਸਾਡੇ ਨਾਲ YouTube channel Jaswinder Singh Badrukhan ਉੱਪਰ। ਚੰਗਾ ਲੱਗੇ ਉਪਰਾਲਾ ਤੇ ਸ਼ੇਅਰ ਕਰਨਾ, ਸਾਂਝਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।